ਤੁਸੀਂ ਸੁਣ ਰਹੇ ਹੋ ਦਲੀਪ ਕੌਰ ਟਿਵਾਣਾ ਦੇ ਕਹਾਣੀ ਸੰਗ੍ਰਹਿ ਵਿੱਚੋਂ ਕਹਾਣੀ ਗੁਨਾਹਗਾਰ। ਕਿੰਨੇ ਵਰ੍ਹਿਆਂ ਤੋਂ ਸੁੰਦਰਾ ਬਾਹਰ ਖੜ੍ਹੀ ਉਹਦੀ ਗੁਫਾ ਦਾ ਬੂਹਾ ਖੜਕਾ ਰਹੀ ਸੀ। ਸੁੰਦਰਾ ਉਹਦੀ ਹੱਕਦਾਰ ਸੀ। ਭਰੀ ਸਭਾ ਵਿੱਚ ਉਹਨੂੰ ਦੇ ਦਿੱਤਾ ਗਿਆ ਸੀ। ਉਹ ਇਸ ਤੋਂ ਮੁੱਕਰ ਨਹੀਂ ਸੀ ਸਕਦਾ। ਉਹ ਉੱਥੇ ਰਹਿ ਰਿਹਾ ਸੀ, ਕਰਨ ਜੋਗੇ ਸਭ ਕੰਮ ਵੀ ਕਰਦਾ ਸੀ, ਪਰ ਉਹਨੂੰ ਲੱਗਦਾ ਇਹ ਸ਼ਹਿਰ ਸੁੰਦਰਾ ਦਾ ਏ, ਇਹ ਘਰ ਸੁੰਦਰਾ ਦਾ ਏ, ਇਹ ਸਭ ਜੀਆਂ ਜੰਤ ਸੁੰਦਰਾ ਦੇ ਨੇ। ਇਹ ਸੋਚਦਾ ਉਹ ਆਪਣੇ ਦੇਸ਼ ਨੂੰ ਮੁੜ ਪੈਂਦਾ, ਜਿੱਥੇ ਕੁਝ ਉਹਦਾ ਆਪਣਾ ਹੋਵੇਗਾ। ਸੁੰਦਰਾ ਦੇ ਦੇਸ਼ ਵਿੱਚੋਂ ਚੁਰਾਈਆਂ ਇਹਨਾਂ ਘੜੀਆਂ ਲਈ ਉਹ ਗੁਨਾਹਗਾਰ ਬਣਦਾ। ਖਬਰੇ ਕਿੰਨੇ ਜਨਮਾਂ ਤੋਂ ਹਰ ਵਾਰੀ ਕੋਈ ਗੋਰਖਨਾਥ ਉਹਨੂੰ ਕਿਸੇ ਸੁੰਦਰਾ ਦੇ ਪੱਲੇ ਪਾ ਦਿੰਦਾ ਏ ਤੇ ਹਰ ਵਾਰੀ ਉਹ ਆਪਣੇ ਅੰਦਰਲੀ ਕਿਸੇ ਗੁਫਾ ਵਿੱਚ ਜਾ ਪਨਾਹ ਲੈਂਦਾ ਏ ਤੇ ਸੁੰਦਰਾ ਕੁੰਡਾ ਖੜਕਾ ਖੜਕਾ ਬੇਹਾਲ ਹੁੰਦੀ ਰਹਿੰਦੀ ਏ। ਹਰ ਵਾਰ ਸੁੰਦਰਾ ਦੇ ਦੇਸ਼ ਵਿੱਚੋਂ ਚੁਰਾਈਆਂ ਇਹਨਾਂ ਘੜੀਆਂ ਲਈ ਉਹ ਗੁਨਾਹਗਾਰ ਬਣਦਾ ਏ ਤੇ ਹਰ ਵਾਰੀ ਸੋਚਦਾ ਏ, ਜੇ ਰੱਬ ਕਦੇ ਮਿਲੇ ਉਹਨੂੰ ਪੁੱਛਾਂ ਕਿ ਗੁਨਾਹਗਾਰ ਮੈਂ ਹਾਂ ਕਿ ਸੁੰਦਰਾ ਕਿ ਤੂੰ ਆਪ। ਧੰਨਵਾਦ।